ਹਾਂਜੀ ਸਤਿ ਸ੍ਰੀ ਅਕਾਲ ਪੰਜਾਬੀਓ ਪਹਿਲਾਂ ਇੱਕ ਵੀਡੀਓ ਸੁਣ ਲਿਓ ਫਿਰ ਆਪਾਂ ਗੱਲਬਾਤ ਕਰਨੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਇਹ ਪਹਿਲੀ ਵਾਰੀ ਹੋਇਆ ਇਤਿਹਾਸ ਦੇ ਵਿੱਚ ਕਿ ਜਿਹੜੇ ਪਹਿਲਾਂ ਮੁੱਖ ਮੰਤਰੀ ਇੱਥੇ ਰਹੇ ਨੇ ਉਹਨਾਂ ਨੇ ਪੰਜਾਬ ਤਾਂ ਵੇਚਿਆ ਹੀ ਸੀ ਪੰਜਾਬ ਦੇ ਹੱਕ ਹਿੱਤ ਵੇਚੇ ਪੰਜਾਬ ਦੇ ਸਮੇਂ-ਸਮੇਂ ਤੇ ਚਾਹੇ ਉਹ ਕੈਪਟਨ ਰਹਾ ਚਾਹੇ ਬਾਦਲ ਰਹੇ ਨੇ ਚਾਹੇ ਕੋ ਹੋ ਰਿਹਾ ਉਹ ਸਿਰਫ ਆਪਣੀਆਂ ਕੁਰਸੀਆਂ ਬਚਾਉਣ ਲਈ ਜਿਹੜੀਆਂ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਪੰਜਾਬ ਦੇ ਹੱਕ ਵੇਚਦੇ ਰਹੇ ਨੇ ਪਰ ਇਤਿਹਾਸ ਚ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਆਪ ਦਾ ਹੱਕ ਹੀ ਵੇਚਤਾ ਪਹਿਲਾਂ ਸੁਣ ਲਓ ਮਾੜਾ ਜਿਹੜੇ ਆਪਣੇ ਖਿਆਨਾ ਮੰਤਰੀ ਜੀਮਾ ਸਾਹਿਬ ਨੇ ਉਹ ਕੀ ਕਹਿ ਰਹੇ ਆ ਫਿਰ ਆਪਾਂ ਗੱਲਬਾਤ ਕਰਦੇ ਆ ਸਰ ਭਗਵੰਤ ਸਿੰਘ ਮਾਨ ਜੀ ਦੀ ਗਵਾਹੀ ਛੋਇਆਗਾ ਕਿ ਜਿਹੜਾ ਪੀਆ ਪੀਪੀਡੀ ਐਕਟਾ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾਂ ਉਹ ਸਾਰਿਆਂ ਦਾ ਜਿਹਨੇ ਜਿਹੜਾ ਗੱਲ ਕਰਨਵਾ ਕਮਾਟਾ ਗਲਾਟਾ ਜਿਹੜੀਆਂ ਅਥਾਰਟੀਆਂ ਦੀਆਂ ਹਾਊਸਿੰਗ ਦੀਆਂ ਕਮਾਟਾ ਗਲਾਟਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧਾ ਜਲੰਧਾ ਡਿਵੈਲਪਮੈਂਟ ਅਥਾਰਟੀ ਅੰਮ੍ਰਿਤਸਰ ਡਿਵੈਲਪਮੈਂਟ ਅਥਾਰਟੀ ਅਨੰਦਪੁਰ ਸਾਹਿਬ ਅਰਪਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ ਇਹਦਾ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਪਹਿਲਾਂ ਆਨਰੇਬਲ ਸੀਐਫ ਸਾਹਿਬ ਹੁੰਦੇ ਸੀ ਲਗਾ ਜਿਹੜੇ ਅੰਦਰ ਬੱਧੀ ਕਾਨਫਰੰਸ ਲੈਂਦੀ ਆ ਇਹਦੇ ਅੰਦਰ ਸਾਰੀ ਜਿਹੜੀ ਅਸੀਂ ਪਾਵਰ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰ ਦਿੱਤੀਆਂ ਲਈਆਂ ਤਾਂ ਕਿ ਚੀਫ ਸੈਕਟਰ ਇਹਨਾਂ ਸਾਰਿਆਂ ਤੁਸੀਂ ਸੁਣਿਆ ਜੀਮਾ ਸਾਹਿਬ ਨੂੰ ਕਿ ਜਿਹੜਾ ਪੰਜਾਬ ਦੀਆਂ ਜਿੰਨੀਆਂ ਅਥਾਰਟੀਆਂ ਨੇ ਬੋਰਡ ਨੇ ਪੁੱਡਾ ਗਮਾੜਾ ਅਗਲਾੜਾ ਬੀਡੀਏ ਏਡੀਏ ਜਾਂ ਜਿੰਨੇ ਜ਼ਿਲ੍ਹਿਆਂ ਦੀਆਂ ਵਕਾਸ ਥੌਟੀਆਂ ਨੇ ਉਹਦਾ ਸਾਰਾ ਜਿਹੜਾ ਕੰਮਕਾਰ ਉਹ ਪਹਿਲਾਂ ਮੁੱਖ ਮੰਤਰੀ ਪੰਜਾਬ ਦੇਖਦੇ ਹੁੰਦੇ ਸੀ ਹੁਣ ਮੁੱਖ ਮੰਤਰੀ ਕੋਲੋਂ ਸਾਰੀਆਂ ਪਾਵਰਾਂ ਖੋਹ ਕੇ ਜਿਹੜਾ ਪੰਜਾਬ ਦਾ ਚੀਫ ਸਕੱਟਰੀ ਜਿਹੜਾ ਪੰਜਾਬ ਦਾ ਮੁੱਖ ਸਕੱਤਰ ਆ ਉਹਦੇ ਹਵਾਲੇ ਕਰ ਦਿੱਤੀਆਂ ਨੇ ਜਣੇ ਹੁਣ ਸਾਡੇ ਮਾਨ ਸਾਹਿਬ ਜਿਹੜੇ ਕਹਿੰਦੇ ਹੁੰਦੇ ਸੀਗੇ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ ਹੁੰਤਾ ਯਾਰ ਸਾਡਾ ਲਮਾ ਹੀ ਪਾ ਲਿਆ ਇਹਨਾਂ ਨੇ ਬੇਸ਼ੀ ਗਿਆ ਇਹਨਾਂ ਦੇ ਮੁਰੇ ਪੰਜ ਸਾਂ ਤੇਰੇ ਕੋਲ ਕੱਲੇ ਹੁਣ ਚੁਟਕਲੇ ਕਹਾਣੀਆਂ ਉਹਨੂੰ ਤੰਜ ਕੰਸ ਲਿਆ ਉਹਨੂੰ ਪੰਜ ਕਸ ਲਿਆ ਉਹ ਕੁਛ ਰਹਿ ਗਿਆ ਪਾਪਰਾ ਪੂਬਰਾ ਮਿੱਤਰਾ ਤੇਰੀਆਂ ਸਾਰੀਆਂ ਖੋਲੀਆਂ ਇਹਨਾਂ ਨੇ ਡੱਕਾ ਤੇਰੇ ਪੱਲੇ ਛੱਡਿਆ ਨਹੀਂ ਇੱਕ ਮੁੱਖ ਮੰਤਰੀ ਨੂੰ ਲੋਕ ਚੁਣਦੇ ਨੇ ਲੋਕਾਂ ਦੇ ਚੁਣੇ ਹੋਏ ਨਮਾਇंदे ਐਮ ਐਲ ਏ ਚੁਣਦੇ ਨੇ ਉਦੇ ਕੋਲੇ ਅਧਿਕਾਰ ਹੁੰਦਾ ਤੇ ਉਹ ਗਾਹ ਆਪਣਾ ਮੁੱਖ ਸਕੱਤਰ ਚੁਣਦਾ ਚੀਫ ਸੈਕਟਰੀ ਲਾਉਂਦਾ ਹੈ ਤੇ ਉਹ ਚੀਫ ਸੈਕਟਰੀ ਕੋਲੇ ਸਾਰੀਆਂ ਪਾਵਰਾਂ ਦਿੱਤੀਆਂ ਵੀ ਜੋ ਕਰਨਾ ਹੈ ਗਮਾੜਾ ਦਾ ਜੋ ਗਲਾੜਾ ਦਾ ਜੋ ਪੁੱਡਾ ਦਾ ਜੋ ਵੀ ਕਰਨਾ ਕੱਤਰਨਾ ਸਾਰਾ ਹੁਣ ਚੀਫ ਸੈਕਟਰੀ ਦੇਖੂਗਾ ਜੀ ਇਹਦੇ ਪਿੱਛੇ ਕਾਰਨ ਕੀ ਹੈ ਕਾਰਨ ਬੜਾ ਸਾਫ਼ ਹੈ ਜਿਹੜੀਆਂ ਤੁਹਾਡੀਆਂ ਜ਼ਮੀਨਾਂ ਦੱਬਣ ਲਈ ਖੋਣ ਲਈ ਫਿਰਦੇ ਆ ਅਰਬਨ ਸਟੇਟਾ ਬਣਾਉਣ ਲਈ ਫਿਰਦੇ ਆ ਉਹਦੇ ਲਈ ਇਹ ਰਾਹ ਸਾਫ਼ ਕੀਤਾ ਗਿਆ ਹੈ ਵੀ ਕੱਲ ਨੂੰ ਕਿਸੇ ਮੁੱਖ ਮੰਤਰੀ ਤੋਂ ਪੁੱਛਣ ਦੀ ਲੋੜ ਨਹੀਂ ਚੁੱਪ ਕਰਕੇ ਇੱਕ ਜ਼ਿਲ੍ਹੇ ਦਾ ਡੀਸੀ ਇੱਕ ਚੀਫ ਸਕੱਟਰੀ ਆ ਉਦੋਂ ਦਸਖਤ ਕਰਾਓ ਤੇ ਸਾਰਾ ਕੁਝ ਜਿਹੜੀਆਂ ਜ਼ਮੀਨਾਂ ਆਪਾਂ ਆ 24 25 ਹਜ਼ਾਰ ਏਕੜ ਦੀ ਲੁਧਿਆਣਾ ਤੇ ਮੋਗਾ ਉਸ ਤੋਂ ਬਾਅਦ ਲੱਖਾਂ ਏਕੜ ਜ਼ਮੀਨ ਜਿਹੜੀ ਪੰਜਾਬ ਦੀ ਅਰਬਸਟੇਟਾਂ ਦੇ ਵਿੱਚ ਦੱਬਣ ਜਾ ਰਹੇ ਆ ਇਹਨਾਂ ਨੂੰ ਪਤਾ ਤਾਂ ਲੱਗ ਗਿਆ ਵੀ ਅਸੀਂ ਸਾਲ ਦੂਡ ਸਾਲ ਸਮਾਂ ਰਹਿ ਗਿਆ ਆਉਂਦੇ ਅਸੀਂ ਹੈ ਨਹੀਂ ਦੋਨੇ ਹੱਥੀ ਲੁੱਟ ਲੋ ਹੁਣ ਪੰਜਾਬ ਨੂੰ ਅੱਜ ਜਿੰਨੀਆਂ ਹੁਣ ਸੈਂਟਰ ਨੇ ਵੀ ਜਿਹੜੀ ਕਰਜ਼ੇ ਦੀ ਜਿਹੜੀ ਹੱਦ ਸੀਗੀ ਉਹ ਕੁਛ ਹੱਦ ਖਤਮ ਕੀਤੀ ਹੈ ਉਹਨਾਂ ਨੇ ਜਿਹੜੀ ਮਿਆਦ ਸੀਗੀ ਉਹ ਵੀ ਇਹਨਾਂ ਨੇ ਦੇਖਿਆ ਵੀ ਹੁਣ ਉਧਰੋਂ ਵੀ ਪੈਸਾ ਆ ਜਾਣਾ ਹੈ ਉਹ ਵੀ ਸਾਰਾ ਆਪਾਂ ਕਿਵੇਂ ਹੜ ਆਪਣਾ ਸੋ ਸਾਰੀਆਂ ਜਿਹੜੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਸਿਰਫ ਇੱਕ ਨਾਂ ਦਾ ਮੁੱਖ ਮੰਤਰੀ ਹੈ ਇੱਕ ਰਬੜ ਦੀ ਮੋਹਰ ਆ ਇਹ ਮੁੱਖ ਮੰਤਰੀ ਹੋਰ ਭਰਾਵੋ ਇਹਦੇ ਪੱਲੇ ਕੱਖ ਨਹੀਂ ਹੈਗਾ ਬਿਲਕੁਲ ਸਾਰਾ ਕੰਟਰੋਲ ਜਿਹੜਾ ਉਹ ਦਿੱਲੀ ਵਾਲਿਆਂ ਦਾ ਸ਼ਿਸ਼ੋਦੀਏ ਵਰਗਿਆਂ ਦਾ ਕੇਜਰੀਵਾਲ ਵਰਗਿਆਂ ਦਾ ਅਰੁਨ ਨਹਿਰ ਵਰਗਿਆਂ ਦਾ ਬੈਵਕ ਕੁਮਾਰ ਵਰਗਿਆਂ ਦਾ ਸਾਰਾ ਕੰਟਰੋਲ ਉਹਨਾਂ ਦਾ ਹੋ ਚੁੱਕਿਆ ਹੈ। ਇਹ ਪਿੱਛੇ ਜਿਹੜਾ ਇਹਦਾ ਸਾਰੀ ਇਹਦੀ ਟੀਮ ਸੀਗੀ ਭਾਂਤਮਾਨ ਦੀ ਉਹ ਵੀ ਸਾਰੀ ਕੱਢ ਕੇ ਬਾਹਰ ਮਾਰੀ ਅਗਲਿਆਂ ਨੇ ਤੇ ਆਪਣੇ ਬੰਦੇ ਲਿਆ ਕੇ ਬਿਠਾਤੇ। ਹੁਣੇ ਸੋਚਣ ਵਾਲੀ ਗੱਲ ਹੈ ਵੀ ਜਿਹੜਾ ਭਾਂਤਸਿਓਂ ਕਹਿੰਦਾ ਹੁੰਦਾ ਸੀ ਕਿ ਸਾਡੀ ਸਰਕਾਰ ਸੱਥਾਂ ਚੋਂ ਚੱਲੂਗੀ ਪਿੰਡਾਂ ਚੋਂ ਚੱਲੂਗੀ ਸ਼ਹਿਰਾਂ ਤੋਂ ਚੱਲੂਗੀ ਮੁਹੱਲਿਆਂ ਤੋਂ ਚੱਲੂਗੀ ਉਹ ਸਰਕਾਰ ਅਜ ਕਿੱਥੋਂ ਚੱਲ ਰਹੀ ਹੈ ਦਿੱਲੀ ਵਾਲੇ ਜਿਹੜੇ ਹਾਰੇ ਹੋਏ ਨਕਾਰੇ ਹੋਏ ਲੋਕਾਂ ਦੇ ਦਬੱਲੇ ਹੋਏ ਅੱਜ ਉਹ ਸਰਕਾਰ ਚਲਾ ਰਹੇ ਆ ਬਾਹਮ ਰੋੜ ਕੇ ਪੰਜ ਸਾਲ ਦੀ ਪਿੱਛੇ ਆਟਾ ਆ ਸੀ ਦੇਖਾਂਗੇ ਪੰਜ ਸਿਆਂ ਬਹੁ ਬੜਕਾਂ ਮਾਰ ਲੀਆਂ ਹੁਣ ਤੇਰੇ ਕੋਲ ਸਮਾਂ ਹੈ ਜੇ ਮਾੜੀ ਮੋਟਿਆ ਤ ਕੋਈ ਤੰਤ ਹੈਗਾ ਜਾਨ ਹੈਗੀ ਲੱਤਾਂ ਚ ਤਾਂ ਇਹਨਾਂ ਦੇ ਅੱਗੇ ਖੜਾ ਕੇ ਕਿਆ ਕੰਮ ਨਹੀਂ ਮੈਂ ਹੋਣ ਨਾ ਤੁਸੀਂ ਗਏ ਤਾਂ ਹੈਗੀ ਇਹ ਤਾਂ ਗੱਲ ਸਾਫ਼ ਹੈ ਪਰ ਦੂਜੇ ਪਾਸੇ ਮੈਂ ਗੱਲ ਹੋਰ ਕਹਿਣੀ ਚਾਹਣਾ ਹੈ ਇਸ ਮਸਲੇ ਤੇ ਮੈਂ ਦੇਖਿਆ ਅਕਾਲੀ ਦਲ ਬਾਦਲ ਦੇ ਬੰਦੇ ਬੋਲ ਰਹੇ ਨੇ ਸੁਖਬੀਰ ਬਾਦਲ ਬੋਲ ਰਿਹਾ ਕਾਂਗਰਸ ਦੇ ਬੰਦੇ ਬੋਲ ਰਹੇ ਨੇ ਬਾਜਵੇ ਵਰਗੇ ਬੜਿੰਗ ਵਰਗੇ ਇਹਨਾਂ ਨੂੰ ਹੀ ਮੇਰਾ ਸਵਾਲ ਆ ਵੀ ਜਦੋਂ ਤੁਸੀਂ ਸਰਕਾਰਾਂ 'ਚ ਰਹੇ ਹੋ ਤੁਸੀਂ ਕੀ ਕੀਤਾ ਤੁਸੀਂ ਵੀ ਤੇਰੀ ਕੁਝ ਕਰਦੇ ਰਹੇ ਹੋ ਅੱਜਦੋਂ ਤੁਸੀਂ ਆ ਨਵਾਂ ਚੰਡੀਗੜ੍ਹ ਬਸਾਇਆ ਹੈ ਤੇ ਆ ਲੈਂਡ ਪੂਲਿੰਗ ਵਾਲੀ ਨੀਤੀ ਜਿਹੜੀ ਤੁਸੀਂ ਲੈ ਕੇ ਆਏ ਆ ਪਹਿਲਾਂ ਆਪਣੇ ਚਿਹਤਿਆਂ ਨੂੰ ਸਾਰੀਆਂ ਜਾਂ ਆਪ ਜਮੀਨਾਂ ਲੈ ਲਈਆਂ ਤੇ ਮੁੜ ਕਿਥੇ ਮੋਟਾ ਪੈਸਾ ਕਮਾਇਆ ਦੋਨਾਂ ਸਰਕਾਰਾਂ ਵੇਲੇ ਤੁਸੀਂ ਜਾਣ ਬੁੱਝ ਕੇ ਚੰਡੀਗੜ੍ਹ ਤੋਂ ਆਪਣਾ ਹੱਕ ਖਤਮ ਕੀਤਾ ਤੁਸੀਂ ਉੱਥੇ ਭਰਤੀਆਂ ਨਹੀਂ ਕੀਤੀਆਂ ਚਾਹੇ ਚੰਡੀਗੜ੍ਹ ਦੇ ਵਿੱਚ ਹੋਵੇ ਚਾਹੇ ਬੀਬੀਐਮਬੀ ਦੇ ਵਿੱਚ ਹੋਵੇ ਉੱਥੋਂ ਤੁਸੀਂ ਜਿੰਨੇ ਦਫ਼ਤਰ ਸੀਗੇ ਚੰਡੀਗੜ੍ਹ ਦੇ ਵਿੱਚ ਪੰਜਾਬ ਸਰਕਾਰ ਦੇ ਜਿੰਨੇ ادارے ਸੀਗੇ ਸਾਰਿਆਂ ਨੂੰ ਚੱਕ ਕੇ ਤੁਸੀਂ ਮਹਾਲੀ ਲਿਆਏ ਜਣੇ ਆਪ ਹੀ ਚੰਡੀਗੜ੍ਹ ਛੱਡਿਆ ਅੱਜੇ ਬੋਲ ਰਹੇ ਨੇ ਵੀ ਇਹਨਾਂ ਨੇ ਐ ਕਰਤਾ ਇਹਨਾਂ ਨੇ ਐ ਕਰਤਾ ਇਹਦਾ ਕਾਦੀ ਦੇਹੇ ਨੇ ਤੁਸੀਂ ਆਪਣਾ ਵੇਲਾ ਭੁੱਲ ਗਏ ਤੁਸੀਂ ਵੀ ਆਪਣੀਆਂ ਕੁਰਸੀਆਂ ਬਚਾਉਣ ਖਾਤਰ ਸਾਰੇ ਪੰਜਾਬ ਦੇ ਹੱਕ ਹਿੱਤ ਵੇਚਦੇ ਰਹੇ ਹੋ ਜੋ ਪੰਜਾਬ ਦੇ ਲੋਕੋ ਸੋਨੂੰ ਮੈਂ ਇੱਕੋ ਹੀ ਅਪੀਲ ਕਰਦਾ ਜਿੰਨੀਆਂ ਵੀ ਆ ਸੈਂਟਰ ਆ ਆਪਣੀਆਂ ਕੇਂਦਰ ਦੀਆਂ ਜਿੰਨੀਆਂ ਵੀ ਆਪਣੀਆਂ ਪਾਰਟੀਆਂ ਨੇ ਚਾਹੇ ਬੀਜੇਪੀ ਦੇ ਨਾਲ ਕਾਂਦੀ ਦਾ ਦੀ ਸਾਝ ਰਹੀ ਹੈ ਇਹਨਾਂ ਨੇ ਵੀ ਪੰਜਾਬ ਦਾ ਬੁਰਾ ਹਾਲ ਹੀ ਕੀਤਾ ਬਰਬਾਦ ਹੀ ਕੀਤਾ ਪੰਜਾਬ ਨੂੰ ਵੇਚੇ ਹੀ ਹੈ ਚਾਹੇ ਕਾਂਗਰਸ ਰਹੀ ਹੈ ਇਹਨਾਂ ਨੇ ਪੰਜਾਬ ਦਾ ਹਾਲ ਹੀ ਕੀਤਾ ਹੁਣ ਆ ਜਿਹੜੇ ਦਿੱਲੀ ਤੋਂ ਚੱਲਦਾ ਇਹਨੇ ਵੀ ਹਾਲ ਇਹੀ ਕਰਤਾ ਸੋ ਜੇ ਆਪਾਂ ਚਾਹੁੰਦੇ ਆ ਕਿ ਪੰਜਾਬ ਦਾ ਕੋਈ ਭਲਾ ਹੋਵੇ ਪੰਜਾਬ ਦਾ ਫਾਇਦਾ ਹੋਵੇ ਤਾਂ ਸਾਨੂੰ ਲੋੜ ਹੈ ਇਸ ਵੇਲੇ ਕਿਸੇ ਪੰਜਾਬ ਦੀ ਇੱਕ ਧਿਰ ਦੇ ਨਾਲ ਖੜਨ ਦੀ ਤੇ ਜਿੰਨੀਆਂ ਪੰਜਾਬ ਦੀਆਂ ਹਤਾਇਸ਼ੀ ਹਮੈਤੀ ਦਰਦੀ ਧਿਰਾਂ ਇੱਥੇ ਫਿਰਦੀਆਂ ਨੇ ਉਹਨਾਂ ਨੂੰ ਲੋੜ ਹੈ ਇਕੱਠੇ ਹੋ ਕੇ ਅੱਜ ਪੰਜਾਬ ਨੂੰ ਬਚਾਉਣ ਦੀ ਲੋੜ ਹੈ ਅੱਜ ਮਸਲਾ ਮੈਂ ਤੁਹਾਨੂੰ ਅਰਥ ਬੰਨ ਕੇ ਅਪੀਲ ਕਰਦਾ ਯਾਰ ਛੱਡ ਦਿਓ ਮੇਰਾ ਵੀਰ ਅਸੀਂ ਉਸ ਧੜੇ ਦੇ ਆਸੀਂ ਇਸ ਧੜੇ ਦੇ ਆ ਅਸੀਂ 30 ਸਾਲ ਤੋਂ ਉਧਰ ਆਸੀਂ 40 ਸਾਲ ਤੋਂ ਇੱਧਰ ਇਹ ਗੱਲਾਂ ਛੱਡ ਦਿਓ ਅੱਜ ਧੜਿਆਂ ਨਾਲ ਖੜਨ ਦੀ ਲੋੜ ਨਹੀਂ ਅੱਜ ਕਿਸੇ ਸਿਆਸੀ ਪਾਰਟੀਆਂ ਨਾਲ ਖੜਨ ਦੀ ਲੋੜ ਨਹੀਂ ਅੱਜ ਆਪਣੇ ਹਿੱਤਾਂ ਨੂੰ ਦੇਖਣ ਦੀ ਲੋੜ ਨਹੀਂ ਆਪਣੇ ਕੋਈ ਹਿੱਤ ਪੂਰਨ ਦੇ ਲਈ ਪੂਰੇ ਕਰਨ ਲਈ ਕੋਈ ਲਾਲਚ ਬਸ ਅਸੀਂ ਸਾਰਾ ਕੁਝ ਆਪਣਾ ਦਾਤੇ ਲਾ ਰਹੇ ਹਾਂ ਸਾਡੀਆਂ ਨਸਲਾਂ ਸਾਡੇ ਪਾਣੀ ਸਾਡੀ ਜਵਾਨੀ ਸਾਡੀ ਕਿਸਾਨੀ ਸਾਡਾ ਮਜ਼ਦੂਰ ਸਾਡਾ ਹਰ ਵਰਗ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਬਹੁਤ ਬੁਰਾ ਹਾਲ ਹੋ ਰਿਹਾ ਹੈ। ਆ ਇੱਥੇ ਕਮਾਲੂ ਪਿੰਡ ਕਮਾਲੂ ਪਿੰਡ ਤਲਵੰਡੀ ਸਾਬੋ ਦੇ ਕੋਲੇ ਪਿੰਡ ਆ। ਉੱਥੇ ਇੱਕ ਰੈੱਡ ਜ਼ੋਨ ਦੀ ਜਿਹੜੀ ਮਤਲਬ ਕਿ ਆਪਣੀ ਹੈਗੀ ਆ ਆਪਣੀ ਰੈੱਡ ਕੈਟਾਗਰੀ ਦੇ ਵਿੱਚ ਆਉਂਦੀ ਫੈਕਟਰੀ ਆ ਟਾਇਰਾਂ ਦੀ ਲਾਰੇ ਆ ਤਲਵੰਡੀ ਸਾਬੋ ਦੇ ਕੋਲੇ। ਟਾਇਰਾਂ ਦੀ ਫੈਕਟਰੀ ਲੱਗੀ ਹੋਈ ਆ। ਬੁਰਾ ਹਾਲ ਕਰਤਾ ਉਹਨਾਂ ਲੋਕਾਂ ਦਾ। ਉਹ ਲੋਕ ਧਰਨਾ ਲਾਈ ਬੈਠੇ ਆ। ਐਸ ਐਚਓ ਰਾਮਾ ਆ ਕੇ ਸਰੇ ਆਮ ਤੱਕੀਰਿਆ ਰਾਮਾ ਮੰਡੀ ਸਚੁਰੇ ਲੱਗਿਆ ਧਮਕੀ ਦੇ ਰਿਹਾ ਕਿ ਮੈਂ ਤੁਹਾਨੂੰ ਦੇਖੂਗਾ ਸਰਪੰਚ ਨੂੰ ਕਹਿ ਰਿਹਾ ਹੁਣ ਉੱਥੇ ਤੁਸੀਂ ਦੇਖੋ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਨਾ ਕਿਉਂਕਿ ਮੈਂ ਵੀ ਚੋਣ ਬਹਿੰਡਾ ਲੋਕ ਸਭਾ ਹਰਕਤ ਤੋਂ ਡੜੀ ਹੈ ਹੁਣ ਤਲਵੰਡੀ ਸਾਹਿਬ ਉਹਦੇ ਲੋਕੋ ਤੁਸੀਂ ਜਿਨ੍ਹਾਂ ਨੂੰ ਵੋਟਾਂ ਪਾਈਆਂ ਬਾਦਲਾ ਨੂੰ ਪਾਈਆਂ ਖੜੂ ਦੀ ਬੀਬੀ ਹਰ ਹਰਸਮਰਤਾ ਕੇ ਛੋੜ ਨਾਲ ਖੜੋਨ ਨਗੇ ਜੀਤਵਿੰਦਰ ਵਰਗੇ ਤੇ ਦੂਜੇ ਤੀਜੇ ਜਿਹੜੇ ਹੋਰ ਛੋੜੇ ਆ ਸੀਗੇ ਕਾਲੀਦਲ ਦੇ ਜਾਂ ਬੌਕਰ ਵਾਲੇ ਜਾਂ ਖੁੜੀਏ ਵਰਗੇ ਜਾ ਜਾ ਬਲਜਿੰਦਰ ਖੜ ਜਿਹੜੀ ਹੈਗੀ ਤਲਵੰਡੀ ਸਾਹਿਬ ਉਹ ਤਾਂ ਐਮ ਐਲ ਏ ਆ ਖੜੂਗਾ ਕੋਈ ਅਸਲ ਇੰਨਾ ਮੁੱਦਿਆਂ ਦੇ ਸੋਚਣ ਦੀ ਲੋੜ ਆ ਤੁਹਾਡਾ ਪਾਣੀ ਪੀਣ ਵਾਲਾ ਰਿਹਾ ਨਹੀਂ ਪੰਜਾਬ ਦਾ ਸਾਰਾ ਪਾਣੀ ਗੈਰਿਲਾ ਹੋ ਚੁੱਕਿਆ ਬੁਰਾ ਹਾਲ ਆ ਹਸਪਤਾਲ ਭਰੇ ਪਿਆ ਜਵਾਕ ਮਰ ਰਹੇ ਛੋਟੇ ਛੋਟੇ ਬੜੀਆਂ ਭਿਆਨਕ ਬਿਮਾਰੀਆਂ ਦੇ ਨਾਲ ਮਸਲੇ ਇਹ ਨੇ ਵੇ ਅਸੀਂ ਪਾਣੀ ਕਿਵੇਂ ਬਚਾਉਣਾ ਪਾਣੀ ਸਾਫ਼ ਕਿਵੇਂ ਕਰਨਾ ਆਪਣੀ ਧਰਤੀ ਕਿਵੇਂ ਬਚਾਉਣੀ ਹੈ ਆਪਣੀਆਂ ਹਵਾਵਾਂ ਕਿਵੇਂ ਸ਼ੁੱਧ ਕਰਨੀਆਂ ਸਾਫ਼ ਕਰਨੀਆਂ ਆਪਣੀ ਬੂਲੀ ਕਿਵੇਂ ਬਚਾਉਣੀ ਹੈ ਸਾਡੀਆਂ ਨਸਲਾਂ ਦੇ ਰਹਿਣ ਜੋਗੇ ਪੰਜਾਬ ਰਹੂਗਾ ਕਿ ਨਹੀਂ ਹੋਊਗਾ ਸਵਾਲ ਇਹ ਆ ਜਾਂ ਸਵਾਲ ਇਹ ਨਹੀਂ ਉਹ ਜਿੱਤ ਗਿਆ ਉਹ ਹਾਰ ਗਿਆ ਐਸ ਵੇਲੇ ਜਿੰਨੀ ਪੰਜਾਬ ਦੀ ਲੀਡਰਸ਼ਿਪ ਹੈ ਸਾਰੇ ਚੋਰ ਠੱਗ ਲਟੇਰੇ ਗਦਾਰ ਇਕੱਠੇ ਹੋਏ ਹੋਏ ਤੇ ਬਰਬਾਦ ਕਰਨ ਦੇ ਲੱਗੇ ਤੇ ਅਸੀਂ ਮਗਰ ਜਿੰਦਾਬਾਦ ਮਰਦਾਬਾਦ ਕਰਨ ਲਿਆ ਸਾਡੀ ਕੋਈ ਉੱਥੋਂ ਤੱਕ ਸੋਚ ਹੀ ਨਹੀਂ ਜਾਂਦੀ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਜਾ ਰਹੇ ਪੰਜਾਬ ਦੇ ਨਾਲ ਕੀ ਵਾਪਰ ਰਿਹਾ ਹੈ ਜਾਂ ਪੰਜਾਬ ਨਾਲ ਕੀ ਹੋਊਗਾ ਸੋ ਮੈਂ ਤੁਹਾਨੂੰ ਅਪੀਲ ਕਰਦਾ ਪੰਜਾਬ ਦੇ ਲੋਕੋ ਅੱਜ ਸੋਚਣ ਦਾ ਵੇਲਾ ਸਮਝਣ ਦਾ ਵੇਲਾ ਕੁਝ ਕਰਨ ਦਾ ਸਮਾਂ ਸੋਚ ਕੇ ਕਿ ਅਸੀਂ ਪੰਜਾਬ ਲਈ ਇਕੱਠੇ ਹੋ ਕੇ ਖੜਗੇ ਬਾਕੀ ਸਾਰੀਆਂ ਗੱਲਾਂ ਸੀ ਪਿੱਛੇ ਛੱਡ ਲਈ ਸਾਡੇ ਲਈ ਕੋਈ ਪਾਰਟੀ ਕੋਈ ਧੜਾ ਪਿਆਰ ਨਹੀਂ ਹੁਣ ਜੇ ਸਾਡੀ ਪੰਜਾਬ ਪਿਆਰ ਹੋਣਾ ਚਾਹੀਦਾ ਹੈ ਜੇ ਪੰਜਾਬ ਨੂੰ ਪਿਆਰ ਕਰਵਾਂਗੇ ਤਾਂ ਹੀ ਤੁਸੀਂ ਆਪਣਾ ਆਉਣ ਵਾਲਾ ਭਵਿੱਖ ਜਿਹੜਾ ਸੁਰੱਖਿਤ ਕਰੋ ਸੋ ਆ ਸਾਡੇ ਸਾਹਮਣੇ ਮੈਂ ਜਿਹੜਾ ਉਹਰਾ ਯਾਰ ਭਵਾਂਸਿਆਂ ਉਹ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਖੜ ਕੇ ਸਟੇਜਾਂ ਤੇ ਤੇ ਹਵਾ ਤੇਰੇ ਦੇਖ ਲੋ ਕੀ ਕਰ ਤਖਦੇ ਨੇ ਕੱਲਾ ਵਾ ਸੁਣੇ ਦੇ ਐਨ ਉਹ ਗੱਲਾਂ ਜਦੋਂ ਸੱਪ ਦੇ ਦੰਦ ਕੱਢ ਦਿੰਦੇ ਆ ਖੱਟੇ ਕਰ ਦਿੰਦੇ ਦੰਦ ਤੇ ਉਦੋਂ ਬਸ ੱਪ ਡੰਗ ਦੀ ਵਾਰੀ ਆਵੇ ਉਹ ਖਲ ਭਵਾਂਸਾਂ ਨਾ ਕਰਤੀ ਇਹਨਾਂ ਨੇ ਹੁਣ ਜੋ ਮਰਜ਼ੀ ਡੰਗ ਡੂੰਗ ਮਾਰੀ ਜਾ ਭਵਾਂਸਿਆਂ ਚਾਹੇ ਸੁਬੀਰ ਬਾਦ ਨੂੰ ਕੱਢੀ ਜਾ ਚਾਹੇ ਮਜੀਠੀਏ ਨੂੰ ਕੱਢੀ ਜਾ ਚਾਹੇ ਬੜਿੰਗ ਨੂੰ ਕੱਢੀ ਜਾ ਜਿਹਨੂੰ ਬਾਜੀਵੇ ਨੂੰ ਕੱਢੀ ਜਾ ਜਿਹਨੂੰ ਮਰਜ਼ੀ ਕੱਢੀ ਜਾ ਅਸਲ ਅਗਲੇ ਨੇ ਤੇਰਾ ਐਨ ਸੂਪੜਾ ਸਾਫ ਕਰਕੇ ਹੋ ਸਰਤ ਨੂੰ ਹੋਰ 4 ਮਹੀਨਾ ਬਾਅਦ 2 ਮਹੀਨਾ ਬਾਅਦ ਲਾਹੀ ਨਾ ਦਿਨ ਪਤਾ ਨਹੀਂ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ-ਬਾਰ ਮੇਰੀ ਇਹ اپੀਲ ਆ ਯਾਰ ਹਾਲਾਤ ਪੰਜਾਬ ਦੇ ਬਹੁਤ ਜਿਆਦੇ ਗੰਭੀਰ ਤੇ ਚਿੰਤਾਜਨਕ ਹੁੰਦੇ ਜਾਂਦੇ ਆ ਸੋ ਆਓ ਆਪਾਂ ਯਾਰ ਉੱਠ ਕੇ ਇੰਨਾ ਗੱਲਾਂ ਬਾਰੇ ਸੋਚੀਏ ਇਧਰਲੇ ਉਧਰਲੇ ਮਸਲਿਆਂ ਤੋਂ ਉਹ ਮਸਲੇ ਵਿੱਚ ਸਿਰ ਉਲਝ ਗਏ ਉਹ ਮਸਲੇ ਵਿੱਚ ਸਿਰ ਉਲਝ ਗਏ ਗਾਲੋ ਗਾਲੀ ਹੋਣ ਲੱਗੇ ਮੀਡੀਆ ਤੇ ਆ ਕੇ ਇਹਨਾਂ ਗੱਲਾਂ ਨੂੰ ਛੱਡ ਕੇ ਸਾਨੂੰ ਸੋਚਣ ਦੀ ਲੋੜ ਹੈ ਸਮਾਂ ਬਹੁਤ ਜਿਆਦਾ ਪ੍ਰਾਣ ਘਾ ਲਿਆ ਮੇਰੇ ਖਰ사 ਵਹਿਲ ਜੀ